ਸਾਦ ਅੱਜ ਮੇਰੇ ਲਈ ਅੱਜ ਦਾ ਦਿਨ ਬਹੁਤ ਹੀ ਕੀਮਤੀ ਦਿਨ ਹੈ ਉਹ ਅੱਜ ਦੁਪਹਿਰ ਦਾ ਲੰਚ ਜਿਹੜਾ ਦੁਪਹਿਰ ਦਾ ਖਾਣਾ ਜਿਹੜਾ ਜਿਹੜੇ ਸਾਡੇ ਬਹਾਦਰ ਜਵਾਨ ਬੀਐਸਐਫ ਦੇ ਜਵਾਨ ਬੀਐਸਐਫ ਦੇ ਅਫਸਰ ਜਿਹੜੇ ਚਿੰਦਾ ਕਰਕੇ ਅਸੀਂ ਸਾਰੇ ਲੋਕ ਸੌਂ ਜਾਂਦੇ ਆ ਇਹ ਜਾਗਦੇ ਆ ਤੇ ਮੈਂ ਉਸ ਪੁਆਇੰਟ ਤੇ ਆਇਆ ਕਿਉਂਕਿ ਕਦੀਪ ਅੱਜ ਤੋਂ 1 ਮਹੀਨਾ ਪਹਿਲਾਂ ਜਦੋਂ ਕੁਝ ਤਣਾਅ ਹੋਇਆ ਤੇ ਸਾਡੀਆਂ ਸਾਰੀਆਂ ਚੌਕੀਆਂ ਤੇ ਆਉਣਾ ਜਾਣਾ ਜਿਹੜਾ ਉਹ ਬੰਦ ਹੋ ਗਿਆ ਸੀਗਾ ਤੇ ਤਾਰ ਦੇ ਅੱਗੇ ਸਾਡੇ ਕਿਸਾਨਾਂ ਦੀ ਜ਼ਮੀਨ ਹੈ ਉਹ ਵੀ ਕਿਸਾਨ ਵੀ ਨਾਲ ਆਏ ਆ ਤੇ ਮੈਂ ਮੈਂ ਇਹਨਾਂ ਨੂੰ ਕਿਹਾ ਆਪਣੇ ਬਹਾਦਰ ਜਵਾਨਾਂ ਨੂੰ ਮੈਂ ਇਹਨਾਂ کے لیے ਫਰੂਟ ਮਠਿਆਈਆਂ ਵਗੈਰਾ ਲੈ ਕੇ ਆਇਆ ਥਾ ਤੇ ਮੈਂ ਕਿਹਾ ਕਿ ਦੇਖਿਓ ਹਮ ਮਨਿਸਟਰ ਹੈ ਤੇ ਉਹ ਜਦੋਂ ਹਮ 26 जनवरी को 15 अगस्त को जाते हैं قومی جھنڈا لہرانے کے لیے تو اس جگہ پہ جی ڈی وی فورس ہوتی ہے ہماری پلس ہوتی ہے کور فورس ہوتی ہے تو ہمیں وہ سلامی دیتے ہیں تو اج میں ان ان کو سلامی دینے ا میں ان کو بولا کہ اپ بہت بڑے ادمی ہو بہت بڑے ہم تو کچھ بھی نہیں ہیں منتھ ہی ہونا کوئی بہت بڑی بات نہیں ہے پر desh کے لیے بندوق پھڑ کے کھلونہ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਆਪਣੇ ਦੇਸ਼ ਦੀ ਪਰਵਾਹ ਕਰਨਾ ਸਾਡੇ ਸਭ ਤੋਂ ਵੱਡੇ ਸਾਡੇ ਬਹਾਦਰ ਜੋਧੇ ਐ ਸੋ ਇਹਨਾਂ ਨਾਲ ਅੱਜ ਲੰਚ ਕੀਤਾ ਇੱਕ ਮੇਰੇ ਕੋਲ ਕਿਸਾਨ ਕੱਲ ਬੱਸੋਂ ਮੈਨੂੰ ਮਿਲੇ ਸੀਗੇ ਤਾਂ ਉਹਨਾਂ ਨੇ ਕਿਹਾ ਜੀ ਕਿ ਸਾਡਾ ਇੱਕ ਮੁੱਦਾ ਹੈ ਕਿ ਗੇਟ ਬੰਦ ਹੋ ਗਏ ਜਿਹੜੇ ਸਾਡੇ ਕਿਸਾਨ ਕੰਡਿਆਲੀ ਤਾਹ ਤੋਂ ਪਾਰ ਖੇਤੀ ਕਰਨ ਜਾਂਦੇ ਸੀਗੇ ਉਹਨਾਂ ਦੇ ਗੇਟ ਉਹਨਾਂ ਨੇ ਬੰਦ ਕਰਤੇ ਸੀਗੇ ਸੋ ਅੱਜ ਮੈਂ ਉਹ ਅਫਸਰਾਂ ਨੂੰ ਕਿਹਾ ਕੋਨੇ ਆਤੋਂ ਲੈ ਕੇ 100 ਵਾਲ ਇਹ ਚੌਕੀ ਆ ਬਿਲਕੁਲ ਉਹ ਸਾਹਮਣੇ ਪਾਕਿਸਤਾਨ ਆ ਆਪਾਂ ਬਿਲਕੁਲ ਐ ਬਾਰਡਰ ਤੇ ਖੜੇ ਆ ਤੇ ਉਹ ਗੇਟ ਜਿਹੜੇ ਕੱਲ ਤੋਂ ਸਾਰੇ ਖੁੱਲ ਜਾਣਗੇ ਤੇ ਸਾਡੇ ਕਿਸਾਨ ਪੁਰਾ ਦੂਜੇ ਪਾਸੇ ਜਾ ਕੇ ਤਾਰਾਂ ਤੋਂ ਪਾਰ ਜਾ ਕੇ ਕੰਡੇ ਵਾਲੀ ਤਾਰ ਤੋਂ ਪਾਰ ਜਾ ਕੇ ਜਿਹੜਾ ਉਹ ਖੇਤੀ ਕਰਨਗੇ ਕੱਲ ਤੋਂ ਦੁਬਾਰਾ ਗੇਟ ਖੁੱਲ ਜਾਣਗੇ ਐਸ ਲਈ ਮਾਹੌਲ ਸ਼ਾਂਤ ਹੈ ਵੈਸੇ ਤੇ ਜੋ ਤਣਾਅ ਸੀਗਾ ਉਸ ਸਮੇਂ ਵੀ ਮੈਂ ਬਹੁਤ ਕੋਸ਼ਿਸ਼ ਕੀਤੀ ਹੋਂਦੀ ਪਰ ਮੈਨੂੰ ਪਰਮਿਸ਼ਨ ਨਹੀਂ ਮਿਲੀ प्रोटोकॉल के हिसाब न मैनू क्या गया कि आप नहीं आ सकते क्योंकि तनाव है तो कुछ भी हो सकता है तो मैं तो उस दिन भी सारंगदेव से वापस गया मैं बहुत कोशिश की पर मेरे मेरे को क्योंकि हम जुम्मेवार व्यक्ति हैं तो हमें अफसरों की बात माननी पड़ी सो मैं उस दिन क्या ही इनको बोला था कि जिस दिन शांति हुई थोड़ी तो बताना मैं आऊँगा तो रात को सर की कॉल गई तो सर ने कहा कि कल आ जाओ तो आज आए हैं बहुत मज़ा आया इनको मिल सर इनको सल्यूट ਸਦੀ ਆਪਕੋ ਸਲੂਟ ਹੈ ਥੈਂਕ ਯੂ ਥੈਂਕ ਯੂ ਸਭ ਦੇਖ ਲਈ ਆ ਬਹੁਤ ਬੜੇ ਬੰਦੇ ਹੋ ਸਭ ਕੋ ਸਲੂਟ ਹੈ ਆਪਕੋ ਸਾਧ ਸਦੀ ਆਪਕੋ ਵੀ ਸਲੂਟ ਹੈ ਜਦੂਸ਼ ਸਾਹਿਬ ਆਪ ਬਹੁਤ ਬੜਾ ਕੰਮ ਕਰੇ ਹਮਾਰੇ ਕਿਸਾਨ ਹੋ ਹਮ ਜਬ ਵੀ ਆਪਕੋ ਲੋੜ ਪੜੇਗੀ ਹਮ ਆਪਕੇ ਸਾਥ ਸਰਕਾਰ ਵੱਲੋਂ ਇੱਕ ਪ੍ਰੈਸ ਰਿਲੀਜ਼ ਜਾਰੀ ਹੋਇਆ ਕਿ ਜਿਸ ਤਰੀਕੇ ਨਾਲ ਉਹ ਦਿਨ 400 ਡੰਡੇ ਜਿਹੜੀਆਂ ਬਾਈਲਾਂ ਡੱਕੀਆਂ ਉਹ ਸਾਰੀਆਂ ਅਮਰitsar ਦਰਬਾਰ ਸਾਹਿਬ ਤੇ ਕਿਤਨਾ ਕਿਤੇ ਹਮਲਾ ਕਰਨ ਦੀ ਯੋਜਨਾ ਦੇ ਬਿਆਨ ਜਾਰੀ ਕੀਤਾ ਗਿਆ ਨਹੀਂ ਉਹ ਤਾਂ ਦੇਖੋ ਅੱਜ ਬਿਆਨ ਆਇਆ ਉਹ ਵੀ ਇਹਨਾਂ ਨੂੰ ਹੀ ਸਲੂਟ ਹੈ ਉਹ ਵੀ ਭਾਰਤੀ ਫੌਜਾਂ ਨੂੰ ਸਾਡਾ ਸਦਾ ਮਹਿਸਰ ਸਾਡੇ ਹਰਮੰਦਰ ਸਾਹਿਬ ਦੀ ਰੱਖਿਆ ਹੋਈ ਜੇ ਸਾਡੇ ਦੁਸ਼ਮਣ ਦੇਸ਼ ਨੇ ਸਾਡੇ ਦਰਵਾਜ਼ਾ ਸਾਹਿਬ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਰਸਤੇ 'ਚ ਹੀ ਹਵਾ ਦੇ ਵਿੱਚ ਹੀ ਜਿਹੜਾ ਮਜੇਲਾ ਜੜੀਆਂ ਸੀ ਉਹਨਾਂ ਦੀਆਂ ਉਹ ਖਤਮ ਕਰਤੀਆਂ ਉਹ ਵੀ ਭਾਰਤੀ ਫੌਜ ਨੂੰ ਸਲੂਟ ਹੈ ਸਾ ਤੇ ਇਹਨਾਂ ਜਵਾਨਾਂ ਨੂੰ ਸਲੂਟ ਹੈ ਬਹੁਤ ਵੱਡੀ ਕੋਝੀ ਘੱਟੀ ਹਰਕਤ ਕੀਤੀ ਪਾਕਿਸਤਾਨ ਨੇ ਐਡੇ ਵੱਡੇ ਤਹਾਦ ਨੁਕਸਾਨ ਨੂੰ ਆਪਣਾ ਨਿਸ਼ਾਨਾ ਬਣਾਉਣਾ ਬਹੁਤ ਹੀ ਕੁਝ ਹੀ ਮੈਂ ਸਮਝਦਾ ਨੀਵੇਂ ਲੈਵਲ ਦੀ ਪਾਕਿਸਤਾਨ ਦੇ ਫੌਜੀਆ ਨੂੰ ਉਹ ਕਾਰਵਾਈ ਕੀਤੀ ਗਈ ਪਰ ਮੇਰੇ ਫੌਜ ਦੇ ਜਵਾਨਾਂ ਨੇ ਉਸ ਨੂੰ ਡੱਕ ਲਿਆ ਸਲੂਟ ਹੈ ਸਭ ਨੂੰ ਮੈਂ ਆਪਣੀ ਫੌਜ ਦਾ ਬਹੁਤ ਧੰਨਵਾਦੀ ਹਾਂ ਮੈਂ ਮੈਂ ਅਗਲੇ ਦਿਨਾਂ ਚ ਫੌਜ ਵਾਲੇ ਆਪਣੇ ਸਾਥੀਆਂ ਨੂੰ ਵੀ ਅਧਿਕਾਰੀਆਂ ਨੂੰ ਵੀ ਮਿਲਣਾ ਉਹ ਵੀ ਮੈਂ ਮਿਲ ਜਾਣਾ ਉਹਨਾਂ ਨੂੰ ਮੈਂ ਉਹਨਾਂ ਨੂੰ ਕੋਈ ਟਾਈਮ ਲਿਆ ਇੱਕ ਦੋ ਦਿਨ ਚ ਉਹਨਾਂ ਦਾ ਵੀ ਆਊਗਾ ਸਿਗਨਲ ਆਊਗਾ ਕਿਉਂਕਿ ਮੈਨੂੰ ਬਹੁਤ ਅੱਛਾ ਲੱਗਦਾ ਮੈਂ ਮੇਰਾ ਪਿਤਾ ਜੀ ਜਿਹੜੇ ਫੌਜੀ ਸੀਗੇ ਮੈਂ ਫੌਜੀ ਮਤਲਬ ਆਪ ਦਾ ਪੁੱਤ ਐ ਇਸ ਕਰਕੇ ਬਿੰਦੂ ਫੌਜੀਆ ਦਾ ਬਹੁਤ ਪਿਆਰ ਹੈ ਤੇ ਮੈਂ ਵੈਸੇ ਵੀ ਰਿਸਕ ਵਾਲੇ ਮੇਰੇ ਪਿਤਾ ਜੀ ਵੀ ਪਹਿਲਾਂ ਜਿਹੜੀਆਂ ਸੰਸਾਦ ਜੰਗਾ ਉਹਨਾਂ ਨੇ ਉੱਥੇ ਹਿੱਸਾ ਲਿਆ ਸੀਗਾ ਸੋ ਇਹ ਜਿਹੜੇ ਬੰਦੇ ਜੰਗਾ ਦੇ ਵਿੱਚ ਹਿੱਸਾ ਲੈਂਦੇ ਆ ਇੱਕ ਤਾਨ ਕੇ ਖੜਦੇ ਆ ਸਾਡੇ ਨਾਲ ਦੇ ਉੱਤੇ ਮੇਛਾ ਹੀ ਸਲਾਮ ਜੜੀ ਬਣਦੀ ਇਹਨਾਂ ਨੂੰ ਸਨੂਟ ਕਰਨਾ ਹੈ ਸਲਾਮ ਕਰਨਾ ਹੈ ਸਲਾਮੀ ਦੇਣ ਆਏ ਅੱਜ ਬਾਰਡਰ ਦੇ ਉੱਤੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ